ਜੜ੍ਹਾਂ ਨੂੰ ਜਿਹੜੇ ਭੁੱਲ ਜਾਵਣ, ਉਹ ਰੁੱਖ ਨਾ ਰਹਿਣ ਆਬਾਦ ਮੀਆਂ। ਉੱਚਾ ਜਿੰਨਾ ਮਰਜ਼ੀ ਉੱਡੀਂ, ਧਰਤੀ ਵੀ ਰੱਖੀਂ ਯਾਦ ਮੀਆਂ। ਇਤਿਹਾਸ ਨੂੰ ਕਿਧਰੇ ਭੁੱਲ ਨਾ ਜਾਵੀਂ, ਸ਼ਹੀਦੀਆਂ ਰੱਖੀਂ ਯਾਦ ਮੀਆਂ। ਘੱਲੂਘਾਰੇ ਜੋ ਭੁੱਲ ਜਾਣ ਕੌਮਾਂ, ਹੋ ਜਾਵਣ ਉਹ ਬਰਬਾਦ ਮੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਇਹ ਚਾਰ ਕੁ ਲਾਈਨਾਂ ਜੋ ਮੈਂ ਤੁਹਾਨੂੰ ਹੁਣੇ-ਹੁਣੇ ਸੁਣਾਈਆਂ, ਇਹ ਸਿਰਫ ਇੱਕ ਸ਼ਾਇਰੀ ਨਹੀਂ। ਇਹ ਚਾਰ ਕੁ ਲਾਈਨਾਂ ਸਾਨੂੰ ਦੱਸਦੀਆਂ ਹਨ ਕਿ ਸਾਡੇ ਸਿੱਖ ਧਰਮ ਦੇ ਵਿੱਚ ਇਤਿਹਾਸ ਦੀ ਕੀ ਅਹਿਮੀਅਤ ਹੈ। ਤੇ ਸਾਡੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਇਹੀ ਹੈ ਕਿ ਸਾਡੇ ਵਾਸਤੇ ਇਤਿਹਾਸ ਪੜ੍ਹਨਾ ਕਿਉਂ ਜ਼ਰੂਰੀ ਹੈ। ਤਾਂ ਆਓ ਸ਼ੁਰੂ ਕਰਦੇ ਹਾਂ। ਅਕਸਰ ਹੀ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਛੱਡੋ ਯਾਰ ਪੁਰਾਣੀਆਂ ਗੱਲਾਂ, ਅੱਗੇ ਵਧੋ। ਪਰ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਬੱਚੇ ਨੂੰ ਉਹਦਾ ਪਿਛੋਕੜ ਦੱਸੇ ਉਸ ਤੋਂ ਚੰਗੇ ਭਵਿੱਖ ਦੀ ਉਮੀਦ ਕਰ ਸਕਦੇ ਹਾਂ? ਕੀ ਅਸੀਂ ਕਿਸੇ ਵੀ ਲਿਖਾਰੀ ਨੂੰ ਇੱਕ ਚੰਗੀ ਕਲਮ ਦਿੱਤੇ ਇੱਕ ਵਧੀਆ ਰਚਨਾ ਦੀ ਉਮੀਦ ਕਰ ਸਕਦੇ ਹਾਂ? ਇਤਿਹਾਸ ਵੀ ਕੁਝ ਇਸ ਤਰ੍ਹਾਂ ਹੀ ਹੈ। ਅਸੀਂ ਆਪਣੇ ਬੱਚਿਆਂ ਨੂੰ ਬਿਨਾਂ ਆਪਣਾ ਇਤਿਹਾਸ ਦੱਸੇ ਉਹਨਾਂ ਤੋਂ ਇੱਕ ਚੰਗੇ ਸਿੱਖ ਬਣਨ ਦੀ ਉਮੀਦ ਕਰ ਰਹੇ ਹਾਂ। ਦੋਸਤੋ, ਇਤਿਹਾਸ ਸਿਰਫ ਪਿੱਛੇ ਵੇਖਣ ਲਈ ਨਹੀਂ, ਸਗੋਂ ਚੰਗੀ ਦਿਸ਼ਾ ਦੇ ਵਿੱਚ ਅੱਗੇ ਵਧਣ ਲਈ ਵੀ ਹੁੰਦਾ ਹੈ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਦੇ ਹਾਂ ਕਿ ਇਤਿਹਾਸ ਸ਼ਬਦ ਦਾ ਕੀ ਮਤਲਬ ਹੈ। ਇਤਿਹਾਸ ਇੱਕ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਕਿ ਸਿੱਧਾ-ਸਿੱਧਾ ਇਹ ਮਤਲਬ ਹੈ ਕਿ ਜੋ ਵੀ ਹੋ ਚੁੱਕਾ ਹੈ, ਜੋ ਵੀ ਪਿਛਲੇ ਸਮੇਂ ਵਿੱਚ ਵਾਪਰਿਆ, ਅਤੇ ਸਾਡਾ ਇਤਿਹਾਸ ਅੱਜ ਵੀ ਜ਼ਿੰਦਾ ਹੈ। ਜੇ ਮੈਂ ਸਿੱਖਾਂ ਦੀ ਗੱਲ ਕਰਾਂ ਤਾਂ ਸਿੱਖਾਂ ਦਾ ਇਤਿਹਾਸ ਅੱਜ ਵੀ ਜ਼ਿੰਦਾ ਹੈ। ਸਾਡੇ ਹੌਸਲਿਆਂ ਵਿੱਚ, ਸਾਡੇ ਜਜ਼ਬਿਆਂ ਵਿੱਚ, ਸਾਡੇ ਨਜ਼ਰੀਏ ਵਿੱਚ ਅਤੇ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸਾਡਾ ਇਤਿਹਾਸ ਅੱਜ ਵੀ ਜ਼ਿੰਦਾ ਹੈ। ਅਕਸਰ ਹੀ ਲੋਕ ਸੋਚਦੇ ਹਨ ਕਿ ਇਤਿਹਾਸ ਦਾ ਮਤਲਬ ਸਿਰਫ ਰਾਜੇ, ਜੰਗਾਂ ਅਤੇ ਤਲਵਾਰਾਂ। ਲੋਕ ਸੋਚਣ ਵੀ ਕਿਉਂ ਨਾ, ਸਾਨੂੰ ਸਕੂਲਾਂ ਦੇ ਵਿੱਚ ਜ਼ਿਆਦਾਤਰ ਪੜ੍ਹਾਇਆ ਹੀ ਇਹ ਗਿਆ ਕਿ ਇਤਿਹਾਸ ਦਾ ਮਤਲਬ ਸਿਰਫ ਮੁਗਲ ਰਾਜੇ, ਪਰ ਇਤਿਹਾਸ ਉਸ ਤੋਂ ਕਈ ਗੁਣਾ ਅੱਗੇ ਦੀ ਚੀਜ਼ ਹੈ। ਤੇ ਸਾਡੇ ਸਿੱਖਾਂ ਵਾਸਤੇ ਸਾਡਾ ਇਤਿਹਾਸ ਤਾਂ ਹੈ ਹੀ ਅਲੱਗ। ਸਕੂਲਾਂ ਦੇ ਵਿੱਚ ਸਾਨੂੰ ਬਿਲਕੁਲ ਵੀ ਉਹ ਚੀਜ਼ ਨਹੀਂ ਪੜ੍ਹਾਈ ਗਈ। ਸਕੂਲਾਂ ਦੇ ਵਿੱਚ ਸਾਨੂੰ ਬਾਬਰ, ਹੁਮਾਯੂੰ, ਜਹਾਂਗੀਰ ਜਾਂ ਹੋਰ ਮੁਗਲ ਰਾਜਿਆਂ ਬਾਰੇ ਪੜ੍ਹਾਇਆ ਗਿਆ, ਜਦੋਂ ਕਿ ਸਾਡੇ ਕੋਲ ਤਾਂ ਸਾਡਾ ਆਪਦਾ ਹੀ ਇਤਿਹਾਸ ਬਹੁਤ ਹੀ ਜ਼ਿਆਦਾ ਪਿਆ। ਇਸੇ ਕਰਕੇ ਮੈਂ ਕਿਤੇ ਲਿਖਿਆ ਕਿ ਪੜ੍ਹੇ ਮੈਂ ਕਿਤਾਬਾਂ ਵਿੱਚ ਕਿੱਸੇ ਜੋ ਸਾਰੇ, ਬਾਬਰ, ਹੁਮਾਯੂੰ ਤੇ ਜਹਾਂਗੀਰ ਬਾਰੇ। ਸਾਡਾ ਇਤਿਹਾਸ ਸਾਡੀ ਅੱਖੋਂ ਓਹਲੇ ਰੱਖਿਆ, ਰਾਜਾ ਰਣਜੀਤ ਬਾਰੇ ਕੁਝ ਵੀ ਨਾ ਦੱਸਿਆ।
ਕੀਤੀਆਂ ਸਿਆਸਤਾਂ ਸਿਲੇਬਸ ਬਣਾਉਣ 'ਚ ਤੇ ਰਹਿੰਦੀ ਕਸਰ ਕੱਢ ਦਿੱਤੀ ਟੀਚਰਾਂ ਪੜ੍ਹਾਉਣ 'ਚ। ਮੈਂ ਕਿਸੇ ਵੀ ਅਧਿਆਪਕ ਨੂੰ ਇੱਥੇ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਅਧਿਆਪਕਾਂ ਦਾ ਵੀ ਕਿਤੇ ਨਾ ਕਿਤੇ ਰੋਲ ਹੁੰਦਾ ਹੈ ਕਿ ਚਲੋ ਮੰਨਿਆ ਕਿ ਸਿਲੇਬਸ ਦੇ ਵਿੱਚ ਕੋਈ ਵੀ ਚੀਜ਼ ਸਾਡੇ ਇਤਿਹਾਸ ਦੇ ਨਾਲ ਸੰਬੰਧਿਤ ਨਹੀਂ ਸੀ, ਪਰ ਟੀਚਰਾਂ ਨੇ ਆਪਣੇ ਵੱਲੋਂ ਵੀ ਕਦੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਸਾਨੂੰ ਸਾਡਾ ਇਤਿਹਾਸ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹੀ ਦੱਸ ਦਿੱਤਾ ਜਾਵੇ। ਹਾਂ, ਬੇਸ਼ੱਕ ਅਸੀਂ ਗੁਰੂ ਨਾਨਕ ਦੇਵ ਜੀ ਦੇ ਬਹੁਤ ਸਾਰੇ ਲੇਖ ਪੜ੍ਹੇ, ਪਰ ਜਿਹੜਾ ਸਾਡਾ ਅਸਲੀ ਇਤਿਹਾਸ, ਜਿਹੜਾ ਕਿ ਹੁਣ ਸਾਨੂੰ ਕਿਤਾਬਾਂ ਦੇ ਵਿੱਚੋਂ ਪਤਾ ਲੱਗ ਰਿਹਾ, ਸਾਨੂੰ ਉਸ ਵਕਤ ਬਿਲਕੁਲ ਵੀ ਪਤਾ ਨਹੀਂ ਸੀ। ਸੋ ਦੋਸਤੋ, ਇਸੇ ਕਰਕੇ ਤਾਂ ਹੀ ਮੈਂ ਕਹਿੰਦਾ ਕਿ ਜਦੋਂ ਕਿਸੇ ਬੱਚੇ ਨੂੰ ਆਪਣੇ ਅਸਲੀ ਨਾਇਕ ਦਾ ਨਾਂ ਪਤਾ ਹੋਵੇ, ਜਾਂ ਆਪਾਂ ਕਹਿ ਲਈਏ ਕਿ ਆਪਣੇ ਅਸਲੀ ਹੀਰੋ ਦਾ ਨਾਂ ਪਤਾ ਹੋਵੇ, ਤਾਂ ਉਹ ਕਿਸੇ ਦੂਸਰੇ ਨੂੰ ਆਪਣਾ ਹੀਰੋ ਬਣਾ ਲੈਂਦਾ ਹੈ। ਹੁਣ ਆਓ ਆਪਾਂ ਇੱਕ ਇੱਕ ਕਰਕੇ ਇਸ ਮੁੱਦੇ ਦੇ ਉੱਤੇ ਗੱਲ ਕਰੀਏ ਕਿ ਇਤਿਹਾਸ ਪੜ੍ਹਨਾ ਆਖਿਰ ਜ਼ਰੂਰੀ ਕਿਉਂ ਹੈ। ਸੋ ਇਤਿਹਾਸ ਦੋਸਤੋ ਸਿਰਫ ਇੱਕ ਕਹਾਣੀਆਂ ਨਹੀਂ ਜਾਂ ਕੋਈ ਆਪਾਂ ਕਹਿ ਲਈਏ ਕਿਸੇ ਤਰ੍ਹਾਂ ਦੀ ਸਾਖੀਆਂ ਤੱਕ ਸੀਮਤ ਨਹੀਂ, ਇਹ ਸਾਡੀ ਅੱਜ ਦੀ ਜ਼ਿੰਦਗੀ ਨਾਲ ਵੀ ਰਿਲੇਟ ਕਰਦਾ ਹੈ। ਅਸੀਂ ਆਪਣੀ ਅੱਜ ਦੀ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਮੁਸ਼ਕਲਾਂ ਨੂੰ ਬਹੁਤ ਹੀ ਵੱਡੀਆਂ ਮੰਨ ਲੈਂਦੇ ਹਾਂ ਤੇ ਇਤਿਹਾਸ ਜਦੋਂ ਅਸੀਂ ਪੜ੍ਹਨ ਲੱਗਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਸਾਡੇ ਪੁਰਖੇ ਕੌਣ ਸਨ, ਉਹਨਾਂ ਨੇ ਕਿੱਡੇ-ਕਿੱਡੇ ਵੱਡੇ ਦੁੱਖ ਸਹੇ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਸਾਨੂੰ ਉਹਨਾਂ ਸਾਰੀਆਂ ਗੱਲਾਂ ਅੱਗੇ ਆਪਣੀਆਂ ਮੁਸ਼ਕਲਾਂ ਬਹੁਤ ਹੀ ਛੋਟੀਆਂ ਲੱਗਣ ਲੱਗ ਪੈਂਦੀਆਂ ਹਨ। ਇਹ ਸਭ ਤੋਂ ਪਹਿਲੇ ਨੰਬਰ ਤੇ ਸਭ ਤੋਂ ਵੱਡਾ ਇੱਕ ਲਾਭ ਮੈਂ ਕਹਿ ਸਕਦਾ ਹਾਂ ਇਤਿਹਾਸ ਪੜ੍ਹਨ ਦਾ, ਕਿਉਂਕਿ ਅਸੀਂ ਉਸ ਚੀਜ਼ ਦੇ ਨਾਲ ਆਪਣੇ ਆਪ ਨੂੰ ਰਿਲੇਟ ਕਰਕੇ ਦੇਖਦੇ ਹਾਂ ਕਿ ਹਾਂ, ਉਹ ਜਦੋਂ ਐਡੀਆਂ ਵੱਡੀਆਂ ਚੀਜ਼ਾਂ ਸਹਿ ਗਏ ਤੇ ਸਾਡੀ ਤਾਂ ਮੁਸ਼ਕਲ ਕੁਛ ਵੀ ਨਹੀਂ। ਹੁਣ ਉਦਾਹਰਨ ਦੇ ਤੌਰ ਤੇ ਅਸੀਂ ਜੇ ਮੰਨ ਲਓ ਕੋਈ ਵੀ ਸ਼ਹੀਦੀ ਆਪਣੇ ਸਿੱਖ ਧਰਮ ਦੇ ਵਿੱਚੋਂ ਚੱਕ ਕੇ ਦੇਖ ਲਈਏ, ਵੈਸੇ ਤਾਂ ਬਹੁਤ ਜ਼ਿਆਦੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ ਨੇ, ਪਰ ਕੋਈ ਵੀ ਅਸੀਂ ਮੰਨ ਲਓ ਭਾਈ ਮਨੀ ਸਿੰਘ ਦੀ ਅਸੀਂ ਸ਼ਹੀਦੀ ਚੱਕ ਕੇ ਦੇਖ ਲਈਏ। ਹੁਣ ਅਸੀਂ ਜਦੋਂ ਉਹ ਸ਼ਹਾਦਤ ਪੜ੍ਹਦੇ ਹਾਂ ਕਿਸੇ ਵੀ ਕਿਤਾਬ ਦੇ ਵਿੱਚੋਂ, ਤਾਂ ਅਸੀਂ ਦੇਖਦੇ ਹਾਂ ਕਿ ਹਾਂ, ਉਹਨਾਂ ਨੂੰ ਕਿੰਨੀ ਜ਼ਿਆਦਾ ਬੁਰੇ ਤਰੀਕੇ ਨਾਲ ਸ਼ਹੀਦ ਕੀਤਾ ਗਿਆ। ਪਰ ਅਸੀਂ ਅੱਜ ਦੇ ਸਮੇਂ ਦੇ ਵਿੱਚ ਆਪਣੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਨੂੰ ਲੈ ਕੇ ਰੋ ਰਹੇ ਹਾਂ। ਮੰਨ ਲਓ ਕਿਸੇ ਨੂੰ ਕੋਈ ਜੌਬ ਦੀ ਤੰਗੀ ਜਾਂ ਕਿਸੇ ਨੂੰ ਕੋਈ ਮਾੜੀ ਮੋਟੀ ਪੈਸੇ ਦੀ ਤੰਗੀ ਜਾਂ ਕਿਸੇ ਨੂੰ ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਤੰਗੀ। ਪਰ ਅਸੀਂ ਜਦੋਂ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਹਾਦਤ ਪੜ੍ਹਦੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਲੈ ਲਓ, ਤਾਂ ਸਾਨੂੰ ਆਪਣੀਆਂ ਮੁਸ਼ਕਲਾਂ ਉਹਨਾਂ ਸਾਰੀਆਂ ਸ਼ਹਾਦਤਾਂ ਦੇ ਅੱਗੇ, ਉਹਨਾਂ ਸਾਰੀਆਂ ਮੁਸ਼ਕਲਾਂ ਦੇ ਅੱਗੇ ਬਹੁਤ ਹੀ ਛੋਟੀਆਂ ਲੱਗਣ ਲੱਗ ਪੈਂਦੀਆਂ ਨੇ। ਇਸ ਕਰਕੇ ਮੈਂ ਕਹਿ ਰਿਹਾ ਕਿ ਇਹ ਇੱਕ ਸਭ ਤੋਂ ਵੱਡਾ ਗੁਣ ਕਹਿ ਲਈਏ ਇਤਿਹਾਸ ਨੂੰ ਪੜ੍ਹਨ ਦਾ ਹੈ। ਹੁਣ ਆਓ ਨੰਬਰ 2 ਤੇ ਅਸੀਂ ਦੇਖਦੇ ਹਾਂ ਕਿ ਇਤਿਹਾਸ ਨੂੰ ਪੜ੍ਹਨ ਦਾ ਦੂਸਰਾ ਵੱਡਾ ਕਾਰਨ ਜਾਂ ਦੂਸਰਾ ਵੱਡਾ ਲਾਭ ਕੀ ਹੈ। ਪਿੱਛੇ ਜਿਹੇ ਅਸੀਂ ਵੇਖਿਆ ਕਿ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਲੋਕਾਂ ਦਾ ਧਰਮ ਤਬਦੀਲ ਕਰ ਦਿੱਤਾ ਗਿਆ।
ਸਿੱਖ ਲੋਕਾਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਕ੍ਰਿਸਚਨ ਬਣਾ ਲਿਆ ਗਿਆ, ਥੋੜ੍ਹੇ ਬਹੁਤੇ ਪੈਸਿਆਂ ਦਾ ਲਾਲਚ ਦੇ ਕੇ। ਹਾਂ, ਬੇਸ਼ੱਕ ਲਾਲਚ ਇੱਕ ਬਹੁਤ ਵੱਡਾ ਕਾਰਨ ਸੀ, ਪਰ ਕਿਤੇ ਨਾ ਕਿਤੇ ਇਤਿਹਾਸ ਦੀ ਕਮੀ ਜ਼ਰੂਰ ਸੀ। ਕੀ ਤੁਹਾਨੂੰ ਲੱਗਦਾ ਹੈ ਕਿ ਜੇ ਉਹਨਾਂ ਨੇ ਸੱਚੀ ਮੁੱਚੀ ਆਪਣਾ ਇਤਿਹਾਸ ਚੰਗੀ ਤਰ੍ਹਾਂ ਪੜ੍ਹਿਆ ਹੁੰਦਾ ਜਾਂ ਸਮਝਿਆ ਹੁੰਦਾ ਤਾਂ ਉਹਨਾਂ ਨੇ ਇਹ ਕਦਮ ਚੱਕਣਾ ਸੀ? ਉਹਨਾਂ ਨੇ ਥੋੜ੍ਹੇ ਬਹੁਤ ਪੈਸਿਆਂ ਪਿੱਛੇ ਇਹ ਕਦਮ ਚੱਕਣਾ ਸੀ? ਬਿਲਕੁਲ ਨਹੀਂ। ਸੋ ਇਸ ਕਰਕੇ ਇਹ ਦੂਸਰਾ ਸਭ ਤੋਂ ਵੱਡਾ ਕਾਰਨ ਹੈ ਕਿ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਤਾਂ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਤੁਹਾਡਾ ਪਿਛੋਕੜ ਕੀ ਹੈ, ਤੁਸੀਂ ਹੋ ਕੌਣ, ਤੁਹਾਡੀ ਆਪਣੇ ਆਪ ਦੇ ਨਾਲ ਪਹਿਚਾਣ ਹੁੰਦੀ ਹੈ। ਤੁਹਾਨੂੰ ਕੋਈ ਵੀ ਆਪਣੀਆਂ ਗੱਲਾਂ ਦੇ ਵਿੱਚ ਬਹੁਤ ਹੀ ਸੌਖਿਆਂ ਨਹੀਂ ਲੈ ਕੇ ਜਾ ਸਕਦਾ। ਹੁਣ ਤੀਸਰਾ ਸਭ ਤੋਂ ਵੱਡਾ ਕਾਰਨ, ਜਦੋਂ ਤੁਸੀਂ ਖੁਦ ਪੜ੍ਹਨ ਲੱਗ ਜਾਂਦੇ ਹੋ, ਤੁਸੀਂ ਕੋਈ ਵੀ ਕਿਤਾਬ ਪੜ੍ਹੋ, ਕੋਈ ਵੀ, ਅੱਜ ਕੱਲ੍ਹ ਤਾਂ ਇੰਟਰਨੈਟ ਦੇ ਉੱਤੇ ਤੁਹਾਡੇ ਕੋਲ ਹਰ ਇੱਕ ਚੀਜ਼ ਅਵੇਲੇਬਲ ਹੈ। ਜੇਕਰ ਤੁਸੀਂ ਕੋਈ ਚੰਗੀ ਚੀਜ਼ ਇੰਟਰਨੈਟ ਦੇ ਉੱਤੋਂ ਪੜ੍ਹੋ, ਜਦੋਂ ਤੁਸੀਂ ਖੁਦ ਪੜ੍ਹਦੇ ਹੋ ਤਾਂ ਤੁਹਾਨੂੰ ਖੁਦ ਸਭ ਕੁਝ ਪਤਾ ਲੱਗਦਾ ਹੈ। ਅਸੀਂ ਕਿਸੇ ਧਾਰਮਿਕ ਪ੍ਰਚਾਰਕ ਦੇ ਕੋਲ ਜਾਣਾ ਹੀ ਕਿਉਂ ਹੈ? ਜਦੋਂ ਤੁਸੀਂ ਖੁਦ ਪੜ੍ਹਦੇ ਹੋ ਤਾਂ ਤੁਸੀਂ ਗਲਤ ਪ੍ਰਚਾਰ ਤੋਂ ਵੀ ਬਚਦੇ ਹੋ। ਅੱਜ ਕੱਲ੍ਹ ਅਸੀਂ ਹਰ ਇੱਕ ਧਾਰਮਿਕ ਪ੍ਰਚਾਰਕ ਦੇ ਉੱਪਰ ਟਿੱਪਣੀ ਕਰਦੇ ਹਾਂ, ਇੰਟਰਨੈਟ ਦੇ ਉੱਤੇ ਹਰ ਕੋਈ ਜੋ ਚਾਹੁੰਦਾ ਹੈ ਉਹੀ ਬੋਲ ਸਕਦਾ ਹੈ। ਪਰ ਜੇਕਰ ਤੁਸੀਂ ਖੁਦ ਹੀ ਪੜ੍ਹਨ ਲੱਗ ਜਾਓ ਤਾਂ ਤੁਹਾਨੂੰ ਕਿਸੇ ਬਾਰੇ ਕੁਝ ਬੋਲਣ ਦੀ ਲੋੜ ਹੀ ਕਿਉਂ ਹੈ? ਤੁਸੀਂ ਖੁਦ ਇਤਿਹਾਸ ਪੜ੍ਹੋ, ਤੁਸੀਂ ਕੋਈ ਚੰਗੀ ਕਿਤਾਬ ਪੜ੍ਹੋ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਆਪਣੇ ਕੋਲ ਸੋਰਸ ਨੇ। ਜਦੋਂ ਅਸੀਂ ਖੁਦ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਇਤਿਹਾਸ ਹੈ ਕੀ, ਅਸੀਂ ਚੀਜ਼ਾਂ ਨੂੰ ਪਰਖ ਸਕਦੇ ਹਾਂ। ਜੇ ਮੰਨ ਲਓ ਅਸੀਂ ਕਿਸੇ ਦੀ ਗੱਲ ਬਾਹਰੋਂ ਕੋਈ ਸੁਣ ਲਈ ਤਾਂ ਅਸੀਂ ਖੁਦ ਉਸ ਚੀਜ਼ ਨੂੰ ਪੜ੍ਹ ਕੇ ਸਮਝ ਸਕਦੇ ਹਾਂ ਕਿ ਹਾਂ, ਇਹ ਗੱਲ ਸੱਚ ਵੀ ਹੈ ਜਾਂ ਸਾਨੂੰ ਕਿਸੇ ਨੇ ਝੂਠ ਬੋਲਿਆ ਹੈ। ਤੇ ਅਖੀਰ ਵਿੱਚ ਦੋਸਤੋ, ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਹੋ ਸਕੇ ਇਤਿਹਾਸ ਪੜ੍ਹੋ। ਵੈਸੇ ਤਾਂ ਇਤਿਹਾਸ ਪੜ੍ਹਨ ਦੇ ਜਾਂ ਆਪਣੇ ਸਿੱਖ ਧਰਮ ਦੇ ਬਾਰੇ ਜਾਣਨ ਦੇ ਬਹੁਤ ਜ਼ਿਆਦਾ ਕਾਰਨ ਨੇ, ਪਰ ਮੈਂ ਇਹ ਵੀਡੀਓ ਇੰਨੀ ਜ਼ਿਆਦਾ ਲੰਬੀ ਨਹੀਂ ਬਣਾਉਣਾ ਚਾਹੁੰਦਾ। ਮੈਂ ਮੇਨ ਮੇਨ ਜੇ ਤੁਹਾਨੂੰ ਇਹ ਲਾਭ ਦੱਸੇ ਨੇ ਕਿ ਸਾਨੂੰ ਕਿਉਂ ਆਖਰ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ ਹੈ। ਤੇ ਵੱਧ ਤੋਂ ਵੱਧ ਆਪਣਾ ਇਤਿਹਾਸ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਓ, ਕਿਉਂਕਿ ਜੇਕਰ ਤੁਹਾਨੂੰ ਖੁਦ ਹੀ ਨਹੀਂ ਪਤਾ ਹੋਏਗਾ ਕਿ ਆਖਰ ਤੁਸੀਂ ਹੋ ਕੌਣ, ਸਾਡਾ ਇਤਿਹਾਸ ਹੈ ਕੀ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਤਾਂ ਕੁਝ ਵੀ ਨਹੀਂ ਦੱਸ ਸਕਦੇ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਪੜ੍ਹੋ, ਜੇ ਹੋ ਸਕੇ ਤਾਂ ਕਿਤਾਬਾਂ ਦੇ ਨਾਲ ਥੋੜ੍ਹਾ ਸਮਾਂ ਬਿਤਾਉਣਾ ਸਿੱਖੋ। ਰੀਸੈਂਟਲੀ ਮੈਂ ਦੋ ਚਾਰ ਕਿਤਾਬਾਂ ਪੜ੍ਹੀਆਂ। ਹੰਨੇ ਹੰਨੇ ਪਾਤਸ਼ਾਹੀ ਬਹੁਤ ਹੀ ਇੱਕ ਚੰਗੀ ਕਿਤਾਬ ਤੁਸੀਂ ਪੜ੍ਹ ਸਕਦੇ ਹੋ, ਜਿਹਦੇ ਕਿ ਇੱਕ ਨਾਵਲ ਦੇ ਰੂਪ ਦੇ ਵਿੱਚ ਆਪਣਾ ਇਤਿਹਾਸ ਸਮਝਾਇਆ ਗਿਆ ਹੈ। ਤੁਸੀਂ ਕਿਤਾਬਾਂ, ਉਸ ਤਰ੍ਹਾਂ ਦੀਆਂ ਕੋਈ ਕਿਤਾਬਾਂ ਪੜ੍ਹੋ, ਚੰਗੀਆਂ ਕਿਤਾਬਾਂ ਪੜ੍ਹ ਕੇ ਆਪਣੇ ਬੱਚਿਆਂ ਨੂੰ ਵੀ ਨਾਲ ਪੜ੍ਹਾਓ।
ਤੇ ਇਹ ਸਭ ਚੀਜ਼ਾਂ ਕਰਕੇ ਤੁਸੀਂ ਦੇਖੋਗੇ ਕਿ ਹੌਲੀ-ਹੌਲੀ ਇਹਨਾਂ ਚੀਜ਼ਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਵੀ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਆਪਣੀਆਂ ਮੁਸ਼ਕਲਾਂ ਨੂੰ ਟੈਕਲ ਕਰਨਾ ਸਿੱਖ ਜਾਓਗੇ। ਤੇ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਹੋਰ ਕਿਸ ਮੁੱਦੇ ਦੇ ਉੱਤੇ ਵੀਡੀਓ ਦੇਖਣਾ ਪਸੰਦ ਕਰੋਗੇ। ਸਤਿ ਸ਼੍ਰੀ ਅਕਾਲ।